ਟਾਂਡਾ ਦੇ ਰਹਿਣ ਵਾਲੇ ਇੱਕ ਸੈਣੀ ਸਿੱਖ ਵਰ ਲਈ ਕੰਨਿਆ ਦੀ ਲੋੜ ਹੈ। ਮੁੰਡੇ ਦਾ ਜਨਮ ਦੋ ਜੁਲਾਈ ਉੱਨੀ ਸੌ ਅਠਾਨਵੇਂ ਦਾ ਹੈ ਅਤੇ ਮੁੰਡੇ ਦਾ ਰੰਗ ਗੋਰਾ ਹੈ ਤੇ ਨੌਜਵਾਨ ਸਿੱਖ ਸਰਦਾਰ ਹੈ ਅਤੇ ਉਸ ਦਾ ਕੱਦ ਪੰਜ ਫੁੱਟ ਨੌਂ ਇੰਚ ਹੈ। ਨੌਜਵਾਨ ਦਾ ਟਾਂਡਾ ਸ਼ਹਿਰ ਦੇ ਵਿੱਚ ਇੱਕ ਹਾਰਡਵੇਅਰ ਸਟੋਰ ਤੇ ਪੇਂਟ ਸਟੋਰ ਹੈ, ਜਿੱਥੋਂ ਕਿ ਉਸ ਨੂੰ ਵਧੀਆ ਇਨਕਮ ਆਉਂਦੀ ਹੈ। ਇਸ ਤੋਂ ਬਿਨਾਂ ਨੌਜਵਾਨ ਦਾ ਘਰ ਬਣਾਉਣ ਵਾਲੀ ਪੱਕੀ ਲੋਹੇ ਵਾਲੀ ਸ਼ਟਰਿੰਗ ਦਾ ਵੀ ਆਪਣਾ ਚੰਗਾ ਕੰਮ ਹੈ। ਟਾਂਡਾ ਸ਼ਹਿਰ ਵਿੱਚ ਨੌਜਵਾਨ ਦੀ ਕਮਰਸ਼ੀਅਲ ਜ਼ਮੀਨ ਤੇ ਪਲਾਟ ਵੀ ਹਨ। ਇਸ ਤੋਂ ਬਿਨਾਂ ਨੌਜਵਾਨ ਦੀ ਆਪਣੀ ਐਗਰੀਕਲਚਰ ਜ਼ਮੀਨ ਵੀ ਹੈ ਅਤੇ ਉਸ ਦੀ ਬਹੁਤ ਹੀ ਸੋਹਣੀ ਕੋਠੀ ਬਣੀ ਹੋਈ ਹੈ। ਮੁੰਡੇ ਦਾ ਬਹੁਤ ਹੀ ਚੰਗਾ ਤੇ ਗੁਰਸਿੱਖ ਪਰਿਵਾਰ ਹੈ। ਮੁੰਡੇ ਦੇ ਮਾਤਾ-ਪਿਤਾ ਨੇ ਅੰਮ੍ਰਿਤ ਛਕਿਆ ਹੋਇਆ ਹੈ। ਬਾਕੀ ਪਰਿਵਾਰ ਵੱਲੋਂ ਕਿਹਾ ਗਿਆ ਹੈ ਕਿ ਵਿਆਹ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਲੈਣ ਦੇਣ ਨਹੀਂ ਕੀਤਾ ਜਾਵੇਗਾ। ਉਹਨਾਂ ਨੂੰ ਬਸ ਪੜ੍ਹੀ ਲਿਖੀ ਤੇ ਚੰਗੇ ਸੰਸਕਾਰਾਂ ਵਾਲੀ, ਘਰ ਸਾਂਭਣ ਵਾਲੀ ਸਿਆਣੀ ਲੜਕੀ ਦੀ ਭਾਲ ਹੈ। ਲੜਕੇ ਦੇ ਪਰਿਵਾਰ ਨਾਲ ਤੁਸੀਂ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਕਾਲ ਕਰਕੇ ਸੰਪਰਕ ਕਰ ਸਕਦੇ ਹੋ। ਪਰਿਵਾਰ ਦੀ ਬੇਨਤੀ ਹੈ ਕਿ ਵਿਚੋਲੇ ਤੇ ਮੈਰਿਜ ਬਿਊਰੋ ਵਾਲੇ ਇਸ ਨੰਬਰ ਤੇ ਕਾਲ ਨਾ ਕਰਨ।